ਜੰਡਿਆਲਾ ਗੁਰੂ ਦੇ ਪਿੰਡ ਭੰਗਵਾਂ ਵਿੱਚ ਧੰਨ ਧੰਨ ਬਾਬਾ ਜਵੰਦ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਅਤੇ ਆਸਥਾ ਨਾਲ ਮਨਾਇਆ ਗਿਆ। ਇਸ ਪਾਵਨ ਮੌਕੇ ਤੇ ਦੂਰ ਦਰਾਜ਼ ਤੋਂ ਸੰਗਤਾਂ ਪਹੁੰਚੀਆਂ ਅਤੇ ਬਾਬਾ ਜੀ ਦੇ ਜਨਮ ਅਸਥਾਨ ਤੇ ਮੱਥਾ ਟੇਕ ਕੇ ਅਰਦਾਸ ਕੀਤੀ। ਪਿੰਡ ਵਿੱਚ ਸੰਗਤਾਂ ਵੱਲੋਂ ਵਿਸ਼ੇਸ਼ ਪ੍ਰੋਗਰਾਮਾਂ ਦਾ ਆਯੋਜਨ ਕੀਤਾ ਗਿਆ, ਜਿੱਥੇ ਕੀਰਤਨ ਦਰਬਾਰ ਅਤੇ ਸੇਵਾਵਾਂ ਦਾ ਲਗਾਤਾਰ ਪ੍ਰਬੰਧ ਕੀਤਾ ਗਿਆ ਅਤੇ ਅਟੁੱਟ ਲੰਗਰ ਵਰਤਾਇਆ ਗਿਆ, ਜਿੱਥੇ ਹਰੇਕ ਸ਼ਰਧਾਲੂ ਨੇ ਪ੍ਰਸ਼ਾਦ ਵੀ ਛਕਿਆ। ਸਥਾਨਕ ਨੌਜਵਾਨਾਂ ਅਤੇ ਪਿੰਡ ਦੇ ਪ੍ਰਬੰਧਕਾਂ ਵੱਲੋਂ ਇਸ ਸਮਾਗਮ ਨੂੰ ਸਫਲ ਬਣਾਉਣ ਲਈ ਖਾਸ ਯਤਨ ਕੀਤੇ ਗਏ। ਸੰਗਤਾਂ ਵੱਲੋਂ ਬਾਬਾ ਜੀ ਦੇ ਉਪਦੇਸ਼ਾਂ ਤੇ ਚੱਲਣ ਦਾ ਸੰਕੇਤ ਦਿੱਤਾ ਗਿਆ ਅਤੇ ਸਮੂਹ ਪੰਜਾਬ ਲਈ ਖੈਰ ਮੰਗੀ ਦੀ ਅਰਦਾਸ ਕੀਤੀ ਗਈ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਸਿੰਘ ਜੀ ਤੋਂ ਬਾਬਾ ਜਵੰਦ ਸਿੰਘ ਦਾ ਇੱਥੇ ਜਨਮ ਹੋਇਆ ਭੰਗਵਾਂ ਪਿੰਡ ਦੇ ਵਿੱਚ। ਇਹਨਾਂ ਦਾ ਜਿਹੜਾ ਵਾ ਆਪਣਾ ਗੁਰਦੁਆਰਾ ਸਾਹਿਬ ਇੱਕ ਏਅਰਪੋਰਟ ਤੇ ਆ, ਜਿੱਥੇ ਉਹਨਾਂ ਦੀ ਬਰਸੀ ਮਨਾਈ ਜਾਂਦੀ ਆ ਦੋ ਜੁਲਾਈ ਨੂੰ, ਅਠਾਰਾਂ ਹਾੜ ਨੂੰ। ਤੇ ਧੰਨ ਧੰਨ ਬਾਬਾ ਜਵੰਦ ਸਿੰਘ ਦੇ ਨਗਰ ਵਿੱਚ ਵੀਹ ਜੁਲਾਈ ਨੂੰ, ਪੰਜ ਸਾਉਣ ਨੂੰ ਧੂਮ ਧਾਮ ਨਾਲ ਮੇਲਾ ਮਨਾਇਆ ਜਾਂਦਾ, ਜੋ ਇਲਾਕੇ ਦੇ ਨ- ਸੰਗਤਾਂ ਬਹੁਤ ਨਤਮਸਤਕ ਹੁੰਦੀਆਂ। ਬਾਬਾ ਜੀ ਨੇ ਇੱਥੇ ਆਪਣੇ ਹੱਥੀਂ ਆਪਣਾ ਗੁਰਦੁਆਰਾ ਸਾਹਿਬ ਬਣਾਇਆ ਸੀ। ਇਸ ਥਾਂ ਤੋਂ ਬੋਲਦੇ ਆ। ਬਾਕਾ ਬਾਬਾ ਜੀ ਦਾ ਜਨਮ ਸਥਾਨ ਜਿਹੜਾ ਉਹਨਾਂ ਦਾ ਘਰ ਆ, ਉਹ ਪਿੰਡ ਦੇ ਵਿੱਚ ਆ।
ਇਹ ਕਿੰਨਵਾਂ ਮੇਲਾ ਜੀ?
ਇਹ ਇੱਕ ਸੌ ਪੰਤਾਲੀ ਮੇਲਾ ਜੀ।
ਏਅਰਪੋਰਟ ਤੇ ਬਾਬਾ ਜੀ ਦੇ ਤਪ ਤਪ
ਹਾਂਜੀ, ਬਾਬਾ ਜੀ ਦਾ ਤਪ ਸਥਾਨ ਕੀਤਾ ਤੇ ਮੁੜ ਕੇ ਉੱਥੇ ਉਹਨਾਂ ਨੇ ਆਪਣਾ ਸਰੀਰ ਤਿਆਗਿਆ।
ਅੱਛਾ ਜੀ।
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਭੰਗਵਾਂ ਨਗਰ ਦੇ ਵਿੱਚ ਮਹਾਰਾਜਾ ਜਵੰਤ ਬਾਬਾ ਜਵੰਤ ਸਿੰਘ ਜੀ ਮਹਾਰਾਜ ਨੇ ਜਨਮ ਲਿਆ। ਇਹ ਜਿਹੜਾ ਗੁਰਦੁਆਰਾ ਬਾਬਾ ਜੀ ਨੇ ਆਪਣੇ ਹੱਥੀਂ ਇਹ ਥਾਂ ਲੈ ਕੇ ਬਾਹਰ ਪੈਲੀਆਂ ਦੇ ਵਿੱਚ ਆਪਣੇ ਹੱਥੀਂ ਨੀਂਹ ਪੱਥਰ ਰੱਖ ਕੇ ਬਾਈ ਫੁੱਟ ਦੇ ਗਾਡਰ ਪਾ ਕੇ ਬਹੁਤ ਵੱਡਾ ਗੁਰਦੁਆਰਾ ਟੈਲਾਂ ਦੇ ਨਾਲ, ਬਾਲਿਆਂ ਦੇ ਨਾਲ, ਸਤੀਰੀਆਂ ਦੇ ਦੋ ਦੋ ਹਿੱਸੇ ਸੀ, ਜੋ ਕਿ ਇਸ ਸਥਾਨ ਤੇ ਪਹਿਲਾ ਗੁਰਦੁਆਰਾ ਬਣਿਆ ਸੀ। ਫਿਰ ਸੰਗਤਾਂ ਨੇ ਉਹ ਸਮੇਂ ਦੀ ਡਿਵੈਲਪਮੈਂਟ ਨੂੰ ਵੇਖ ਕੇ ਨਵਾਂ ਗੁਰਦੁਆਰਾ ਰਾਜੇ ਸਾਂਸੀ ਦੀ ਸੰਗਤ, ਇਲਾਕੇ ਦੀ ਸੰਗਤ ਨੇ ਰਲ ਮਿਲ ਕੇ ਵੱਡਾ ਗੁਰਦੁਆਰਾ ਬਣਾਉਣ ਦਾ ਉਪਰਾਲਾ ਕੀਤਾ। ਬਹੁਤ ਸਾਰੀਆਂ ਸੰਗਤਾਂ ਨੇ ਬੜੀ ਮਾਇਆ ਦਾ ਯੋਗਦਾਨ ਪਾ ਕੇ ਇਹ ਗੁਰਦੁਆਰਾ ਸਾਹਿਬ ਤਿਆਰ ਕੀਤਾ। ਬਾਬਾ ਜੀ ਨੇ ਜਦੋਂ ਇਹ ਗੁਰਦੁਆਰਾ ਤੀ ਤਿਆਰ ਕੀਤਾ, ਸੰਗਤਾਂ ਨੇ ਇਤਰਾਜ਼ ਵੀ ਕੀਤਾ, ਬਾਬਾ ਜੀ ਇਹ ਗੁਰਦੁਆਰਾ ਨਗਰ ਤੋਂ ਬਾਹਰ ਹੈ। ਉਸ ਵਕਤ ਬਾਬਾ ਜੀ ਨੇ ਵਿਚਾਰਿਆ ਕਿ ਇਹ ਗੁਰਦੁਆਰਾ ਪਿੰਡ ਤੋਂ ਬਾਹਰ ਨਹੀਂ, ਇਹ ਸਮਾਂ ਆਵੇਗਾ ਇਹ ਪਿੰਡ ਦੇ ਵਿਚਕਾਰ ਹੋ ਜਾਵੇਗਾ ਔਰ ਇਹ ਜਿਹੜਾ ਗੁਰਦੁਆਰਾ ਤੁਸੀਂ ਵੱਡਾ ਕਹਿ ਰਹੇ ਹੋ, ਇਹਦੀ ਹੋਰ ਵੀ ਬਹੁਤ ਜ਼ਿਆਦਾ ਜ਼ਰੂਰਤ ਪਵੇਗੀ। ਉਸ ਮੌਕੇ ਦੇ ਲਿਹਾਜ਼ ਨਾਲ ਅੱਜ ਇਹ ਗੁਰਦੁਆਰਾ ਸਾਹਿਬ ਸਾਡੀ ਪ੍ਰਬੰਧਕ ਕਮੇਟੀ ਨੇ ਰਲ ਕੇ ਹੋਰ ਵੱਡਾ ਕੀਤਾ। ਸੰਗਤਾਂ ਸਮਾ ਨਹੀਂ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।